ਅਸੀਂ ਕਰਨ ਲੱਗੇ ਅੱਜ ਭਾਗ। ਭਾਗ ਤੋਂ ਭਾਵ ਹੈ ਵੰਡ ਕਰਨਾ, ਕਿਸੇ ਚੀਜ਼ ਨੂੰ ਅਸੀਂ ਡਿਵਾਈਡ ਕਰ ਦੇਣਾ। ਮੰਨ ਲਓ ਮੇਰੇ ਕੋਲ 15 ਕੇਲੇ ਹਨ। 15 ਕੇਲਿਆਂ ਨੂੰ ਖਾਣ ਵਾਲੇ ਅਸੀਂ ਟੋਟਲ ਪੰਜ ਜਣੇ ਹਾਂ ਤੇ ਹਰੇਕ ਨੂੰ ਅਸੀਂ ਕੇਲੇ ਵੰਡਣੇ ਹਨ। 15 ਕੇਲਿਆਂ ਨੂੰ ਅਸੀਂ ਬਰੋਬਰ ਬਰੋਬਰ ਵੰਡਣਾ ਹੈ, ਤਾਂ ਸਾਨੂੰ ਉਹਨਾਂ ਕੇਲਿਆਂ ਦੇ ਵਿੱਚੋਂ ਕਿਵੇਂ ਮਿਲੇਗਾ? ਕੇਲੇ ਸਾਡੇ ਕੋਲ ਕਿੰਨੇ ਆ? 15। ਪੰਜ ਜਣੇ ਅਸੀਂ ਖਾਣ ਵਾਲੇ ਹਾਂ, ਤਾਂ ਅਸੀਂ ਪੰਜ ਦਾ ਪਹਾੜਾ ਪੜ੍ਹਾਂਗੇ। ਇੱਕ ਪੰਜ ਪੰਜ, ਦੋ ਪੰਜ 10, ਤਿੰਨ ਪੰਜ 15। ਤਾਂ ਜਿੱਥੋਂ ਤੱਕ ਅਸੀਂ ਪਹਾੜੇ ਨੂੰ ਪੜ੍ਹਿਆ, ਤਾਂ ਜਿਹੜਾ ਉਹਦਾ ਉੱਤਰ ਆਏਗਾ, ਪੰਜ ਤੀਏ 15, ਇੱਥੇ ਨਿਸ਼ਾਨ ਲਾਇਆ ਘਟਾਓ ਦਾ, ਕਿਉਂਕਿ ਸਾਨੂੰ ਪਤਾ ਲੱਗੂਗਾ 15 ਚੋਂ 15 ਵੰਡੇ ਗਏ। ਜਦੋਂ ਅਸੀਂ ਘਟਾਓ ਲਾਤਾ, ਇਹਦਾ ਮਤਲਬ ਸਾਡੇ ਕੋਲ ਆਹ ਸੀਗੇ ਤੇ ਅਸੀਂ 15 ਚੋਂ ਤਿੰਨ ਤਿੰਨ ਸਾਰਿਆਂ ਨੂੰ ਵੰਡਣ ਤੋਂ ਬਾਅਦ 15 ਦੇ 15 ਅਸੀਂ ਵੰਡ ਦਿੱਤੇ, ਸਾਡੇ ਕੋਲ ਕੀ ਬਚ ਗਿਆ? ਜ਼ੀਰੋ। ਤਾਂ ਇੱਥੇ ਸਾਡਾ ਭਾਗਫਲ 3 ਆਇਆ ਤੇ ਬਾਕੀ ਕੀ ਰਹਿ ਗਿਆ? ਜ਼ੀਰੋ। ਜੇਕਰ ਭਾਗਫਲ ਨੂੰ ਅਸੀਂ ਦੂਜੇ ਰੂਪ ਵਿੱਚ ਕਹੀਏ, ਤਾਂ ਜਿਨ੍ਹਾਂ ਵਿੱਚ ਅਸੀਂ ਵੰਡਿਆ ਤਾਂ ਉਹਨਾਂ ਦਾ ਕਿੰਨਾ ਕਿੰਨਾ ਹਿੱਸਾ ਸੀ, ਉਹ ਹਿੱਸਾ ਅਸੀਂ ਸਾਰਾ ਦੱਸਿਆ ਵੀ ਉਹਨਾਂ ਸਾਰੇ ਪੰਜ ਜਣੇ ਹਿੱਸੇਦਾਰ ਸੀਗੇ। ਕੁੱਲ ਚੀਜ਼ ਸਾਡੇ ਕੋਲ 15 ਸੀ ਤੇ ਹਰੇਕ ਨੂੰ ਵੰਡਣ ਤੋਂ ਬਾਅਦ ਜਿਹੜਾ ਸਾਰਿਆਂ ਨੂੰ ਪ੍ਰਾਪਤ ਹੋਇਆ ਹਿੱਸਾ ਕੀ ਸੀਗਾ, ਉਹ ਤਿੰਨ ਤਿੰਨ ਹਰੇਕ ਦੇ ਲਈ ਸੀ। ਹੁਣ ਅਸੀਂ ਇੱਕ ਸਵਾਲ ਥੋੜ੍ਹਾ ਜਿਹਾ ਇਸ ਤੋਂ ਵੱਡੀ ਕਰਾਂਗੇ। 295, ਇਹਨੂੰ ਅਸੀਂ ਇੱਕ ਵਾਰੀ ਦੋ ਤੇ ਹੀ ਵੰਡ ਕਰਦੇ ਹਾਂ, ਤਾਂ ਕਿ ਸਾਨੂੰ ਇਹ ਪਤਾ ਲੱਗੇ ਅਸੀਂ ਜਦੋਂ ਸੰਖਿਆ ਨੂੰ ਉੱਤੋਂ ਉਤਾਰਨਾ ਹੈ, ਉਹ ਕਿਸ ਥਾਂ ਤੇ ਉਤਾਰਨਾ ਹੈ, ਕਿਵੇਂ ਉਤਾਰਨਾ ਹੈ। ਦੋ ਦਾ ਪਹਾੜਾ ਅਸੀਂ ਲਵਾਂਗੇ ਇੱਕ ਤੱਕ, ਦੋ ਏਕਮ ਦੋ। ਜਦੋਂ ਅਸੀਂ ਘਟਾਓ ਕੀਤਾ, ਦੋ ਚੋਂ ਦੋ ਗਿਆ, ਜ਼ੀਰੋ ਅਸੀਂ ਨਹੀਂ ਲਗਾਵਾਂਗੇ, ਤਾਂ ਨੌ ਨੂੰ ਅਸੀਂ ਬਿਲਕੁਲ ਉਹਦੇ ਹੇਠਾਂ ਸਿੱਧਾ ਉਤਾਰਾਂਗੇ। ਦੋ ਦਾ ਪਹਾੜਾ ਪੜ੍ਹਾਂਗੇ ਜਿੱਥੇ ਤੱਕ ਜਾਂ ਸਾਨੂੰ ਨੌ ਮਿਲੇ ਜਾਂ ਨੌ ਤੋਂ ਛੋਟਾ ਮਿਲੇ। ਦੋ ਏਕਮ ਦੋ, ਦੋ ਦੂਨੀ ਚਾਰ, ਦੋ ਤੀਏ ਛੇ ਤੇ ਦੋ ਚੌਕੇ, ਦੋ ਚੌਕੇ ਅੱਠ। ਜਦੋਂ ਅਸੀਂ ਨੌ ਦੇ ਵਿੱਚੋਂ ਅੱਠ ਨੂੰ ਘਟਾਇਆ ਤਾਂ ਸਾਡੇ ਕੋਲ ਉੱਤਰ ਆਇਆ ਇੱਕ, ਤੇ ਅਸੀਂ ਪੰਜ ਨੂੰ ਬਿਲਕੁਲ ਉਹਦੀ ਸੇਧ ਦੇ ਵਿੱਚ ਥੱਲੇ ਇੱਥੇ ਉਤਾਰਾਂਗੇ। ਹੁਣ ਦੋ ਦਾ ਪਹਾੜਾ ਉੱਥੋਂ ਤੱਕ ਪੜ੍ਹਾਂਗੇ ਜਿੱਥੇ ਤੱਕ ਸਾਨੂੰ ਜਾਂ ਤਾਂ 15 ਮਿਲੇ, ਜੇ 15 ਨਹੀਂ ਉਸ ਪਹਾੜੇ 'ਚ ਆਉਂਦਾ ਤਾਂ ਸਾਨੂੰ ਉਸ ਤੋਂ ਘੱਟ ਮਿਲੇ। ਦੋ ਏਕਮ ਦੋ, ਦੋ ਦੂਨੀ ਚਾਰ, ਦੋ ਤੀਏ ਛੇ, ਦੋ ਚੌਕੇ ਅੱਠ, ਦੋ ਪੰਜ 10, ਦੋ ਛੀਕੇ 12, ਦੋ ਸਾਤੇ 14, ਦੋ ਅੱਠ 16। ਅਸੀਂ 16 ਨਹੀਂ ਲੈ ਸਕਦੇ। ਕਿਉਂ? ਕਿਉਂਕਿ ਸਾਡੇ ਕੋਲ ਸੰਖਿਆ ਹੈ 15। ਇਸ ਕਰਕੇ ਸਾਨੂੰ ਦੋ ਸਾਤੇ 14 ਤੱਕ ਹੀ ਜਾਣਾ ਪਏਗਾ। ਦੋ ਸਾਤਾ 14। ਹੁਣ ਸਾਡੇ ਕੋਲ ਇੱਥੇ ਖਤਮ ਹੋ ਗਿਆ, ਤਾਂ ਸਾਡੇ ਕੋਲ ਉੱਤਰ ਬਾਕੀ ਬਚਿਆ ਇੱਕ।
ਕੁੱਲ ਚੀਜ਼ ਸਾਡੇ ਕੋਲ ਕਿੰਨੀ ਸੀ? 295। ਵੰਡਣਾ ਕਿੰਨਿਆਂ ਵਿੱਚ ਸੀ? ਦੋ ਵਿੱਚ। ਦੋ ਵਿੱਚ ਵੰਡਣ ਤੋਂ ਬਾਅਦ ਦੋਵਾਂ ਨੂੰ ਬਰੋਬਰ ਬਰੋਬਰ ਜਿਹੜਾ ਪ੍ਰਾਪਤ ਹੋਇਆ, ਉਹ 147 47 ਪ੍ਰਾਪਤ ਹੋਇਆ, ਜਦ ਕਿ ਬਾਕੀ ਬਚਿਆ ਉਹ ਰਹਿ ਗਿਆ 1। ਹੁਣ ਅਸੀਂ ਇੱਥੇ ਉੱਤਰ ਦੀ ਪੜਤਾਲ ਵੀ ਕਰਦੇ ਹਾਂ। ਜਿੰਨਾ ਹਿੱਸਾ ਆਇਆ 147 ਗੁਣਾ 2, 2 ਸਾਤੇ 14, 1 ਹਾਸਲ, 2 ਅੱਠ, 2 ਚੌਕੇ 8, 8 ਤੇ 1 9, 2 ਏਕਮ 2। ਜਿਹੜਾ ਬਾਕੀ ਬਚਿਆ ਉਹਦੇ ਵਿੱਚ ਅਸੀਂ ਜਮ੍ਹਾਂ ਕਰਤਾ, ਜੋੜ ਕਰਤਾ, ਤਾਂ ਸਾਡੇ ਕੋਲ ਉੱਤਰ ਓਨਾ ਹੀ ਬਚ ਗਿਆ ਜਿੰਨਾ ਸਾਡੇ ਕੋਲ ਪਹਿਲਾਂ ਸੀ, ਜਿੰਨੀ ਸਾਡੇ ਕੋਲ ਕੁੱਲ ਵਸਤੂ ਸੀ, ਕੁੱਲ ਚੀਜ਼ ਸੀ।